ਸਤਿ ਸ੍ਰੀ ਅਕਾਲ ਦੋਸਤੋ, ਮੇਰੇ YouTube channel dark ਸੱਚ ਟੀਵੀ ਤੇ ਤੁਹਾਡਾ ਸਾਰਿਆਂ ਦਾ ਨਿੱਘਾ ਸਵਾਗਤ। ਤੇ ਅੱਜ ਜਿਹੜੀ ਆਪਾਂ ਵੀਡੀਓ ਲੈ ਕੇ ਹਾਜ਼ਰ ਹੋਏ ਆ, ਉਹ ਹੈਗੀ ਆ ਦੀਵਾਨ ਟੋਡਰਮਲ ਜੀ ਦੇ ਨਾਲ ਰਿਲੇਟਡ। ਵੈਸੇ ਵੀ ਆਪਣੀਆਂ ਤਕਰੀਬਨ ਜਿਹੜੀਆਂ ਵੀਡੀਓ ਹੁੰਦੀਆਂ, ਜ਼ਿਆਦਾਤਰ ਉਹ ਸਿੱਖ ਧਰਮ ਨਾਲ ਰਿਲੇਟਡ ਹੀ ਹੁੰਦੀਆਂ। ਕੁਝ ਐਸੇ ਤੱਤ ਕੋਸ਼ਿਸ਼ ਹੁੰਦੀ ਆ ਕਿ ਲੋਕਾਂ ਦੇ ਸਾਹਮਣੇ ਲੈ ਕੇ ਆਈਏ ਜਿਹੜੇ ਤੱਤ ਲੁਕੇ ਰਹਿ ਗਏ ਤੇ ਜਾਂ ਅਸੀਂ ਉਹਨਾਂ ਨੂੰ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ। ਸੋ ਬੜਾ ਕੁਛ ਇਦਾਂ ਦੇ ਸਵਾਲ ਹੈਗੇ ਆ। ਹੁਣ ਜਿਵੇਂ ਅਕਸਰ ਸਵਾਲ ਹੁੰਦਾ ਕਿ ਭਾਈ ਟੋਡਰਮਲ ਜੀ ਨੇ ਗੁਰੂ ਗੋਬਿੰਦ ਸਿੰਘ ਤੋਂ ਕੀ ਵਰ ਮੰਗਿਆ, ਤੇ ਉਹ ਵਰ ਬਾਰੇ ਸਾਰਿਆਂ ਨੂੰ ਪਤਾ ਕਿ ਉਹਨਾਂ ਨੇ ਕਿਹਾ ਸੀ ਕਿ ਮੇਰੇ ਪਰਿਵਾਰ ਦਾ ਜਾਂ ਮੇਰੀ ਵੰਸ਼ ਅੱਗੇ ਨਾ ਵਧੇ, ਮੇਰੀ ਜਿਹੜੀ ਵੰਸ਼ ਉਹ ਖਤਮ ਹੋ ਜਾਏ। ਇਹ ਸ਼ਬਦ ਭਾਈ ਟੋਡਰਮਲ ਜੀ ਨੇ ਕਿਉਂ ਕਹੇ ਸੀ? ਜਾਂ ਕਿ ਉਹ ਸ਼ੁਰੂ ਤੋਂ ਬਹੁਤ ਅਮੀਰ ਘਰਾਣੇ ਦੇ ਵਿੱਚੋਂ ਸੀ? ਨਹੀਂ, ਬੜੇ ਗਰੀਬ ਪਰਿਵਾਰ ਦੇ ਵਿੱਚੋਂ ਸੀ ਜਿਹੜੇ ਭਾਈ ਟੋਡਰਮਲ ਜੀ, ਦੀਵਾਨ ਟੋਡਰਮਲ ਜੀ ਸੀਗੇ। ਸੋ ਇਹ ਸਾਰੀਆਂ ਗੱਲਾਂ ਬਾਤਾਂ ਆਪਾਂ ਕਰਾਂਗੇ ਇਸ ਵੀਡੀਓ ਦੇ ਵਿੱਚ। ਅਗਰ ਚੈਨਲ ਤੇ ਤੁਸੀਂ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਅਗਰ ਵੀਡੀਓ ਚੰਗੀ ਲੱਗੇ ਤੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਓ। ਸੋ ਜੇ ਤੁਸੀਂ ਭਾਈ ਟੋਡਰਮਲ ਜੀ ਦਾ ਜਾਂ ਦੀਵਾਨ ਟੋਡਰਮਲ ਜੀ ਦਾ ਜੇ ਤੁਸੀਂ ਇਤਿਹਾਸ ਪੜ੍ਹੋਗੇ ਤਾਂ ਜਿਹੜਾ ਉਹਨਾਂ ਦਾ ਪਿਛੋਕੜ ਹੈਗਾ ਉਹ ਜੁੜਦਾ ਜਾ ਕੇ ਭਵਾਨੀਗੜ੍ਹ ਦੇ ਨਾਲ ਇੱਕ ਪਿੰਡ ਪੈਂਦਾ ਆਲੋਵਾਲ। ਆਲੋਵਾਲ ਦੇ ਨਾਲ ਉਹਨਾਂ ਦਾ ਜਾ ਕੇ ਜਿਹੜਾ ਪਿਛੋਕੜ ਆ ਉਹ ਜੁੜਦਾ। ਆਲੋਵਾਲ ਦੇ ਵਿੱਚੋਂ ਇੱਕ ਜੱਥਾ ਸ਼੍ਰੀ ਗੁਰੂ ਰਾਮਦਾਸ ਜੀ ਦੇ ਦਰਸ਼ਨਾਂ ਲਈ ਆਉਂਦਾ ਹੈ ਤੇ ਉਸ ਜੱਥੇ ਦੇ ਵਿੱਚ ਇੱਕ ਬਜ਼ੁਰਗ ਹੁੰਦਾ ਜਿਹੜਾ ਕਿ ਘਰੋਂ ਗਰੀਬ ਹੁੰਦਾ ਹੈ ਤੇ ਨਿਰਾਸ਼ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਹੋ ਚੁੱਕਿਆ ਹੁੰਦਾ ਹੈ। ਤੇ ਉਹਨਾਂ ਨੇ ਬੜੀ ਸੋਭਾ ਸੁਣੀ ਹੁੰਦੀ ਆ। ਉਸ ਟਾਈਮ ਗੁਰਗੱਦੀ ਤੇ ਸ਼੍ਰੀ ਗੁਰੂ ਰਾਮਦਾਸ ਜੀ ਹੁੰਦੇ ਆ ਤੇ ਉਹ ਵੀ ਸੰਗਤ ਦੇ ਨਾਲ ਗੁਰੂ ਰਾਮਦਾਸ ਜੀ ਦੇ ਦਰਸ਼ਨਾਂ ਨੂੰ ਆਉਂਦਾ ਹੈ। ਜਦੋਂ ਉਹ ਅੰਮ੍ਰਿਤਸਰ ਪਹੁੰਚਦਾ ਹੈ, ਅੰਮ੍ਰਿਤਸਰ ਜਦੋਂ ਉਹ ਪਹੁੰਚਦਾ ਹੈ ਤੇ ਉਸ ਤੋਂ ਬਾਅਦ ਉਹ ਜਦੋਂ ਲਾਈਨ ਦੇ ਵਿੱਚ ਲੱਗਿਆ ਰਹਿੰਦਾ ਤੇ ਮਨ ਦੇ ਵਿੱਚ ਵਿਚਾਰ ਸੋਚਦਾ ਕਿ ਮੈਂ ਇਹ ਵੀ ਗੁਰੂ ਕੋਲੋਂ ਮੰਗਾਂਗਾ, ਇਹ ਵੀ ਮੰਗਾਂਗਾ ਤੇ ਇਹ ਵੀ ਜਿਹੜਾ ਗੁਰੂ ਕੋਲੋਂ ਮੈਂ ਮੰਗ ਲਵਾਂਗਾ। ਸੋ ਜਦੋਂ ਉਹ ਜਾ ਕੇ ਦਰਸ਼ਨ ਕਰਦਾ ਨਾ ਸ਼੍ਰੀ ਗੁਰੂ ਰਾਮਦਾਸ ਜੀ ਦੇ, ਤੇ ਕੁਝ ਵੀ ਨਹੀਂ ਮੰਗਦਾ, ਸਭ ਕੁਝ ਭੁੱਲ ਜਾਂਦਾ, ਜਿਵੇਂ ਉਹਨੂੰ ਹਰ ਇੱਕ ਦੌਲਤ ਹੀ ਮਿਲ ਗਈ ਹੋਵੇ। ਜਦੋਂ ਮੱਥਾ ਟੇਕ ਕੇ ਵਾਪਸ ਮੁੜਨ ਲੱਗਦਾ ਤੇ ਗੁਰੂ ਰਾਮਦਾਸ ਜੀ ਪੁੱਛਦੇ ਆ ਕਿ ਭਾਈ ਤੂੰ ਕੁਝ ਮੰਗਣਾ ਨਹੀਂ? ਉਹ ਕਹਿੰਦੇ ਨਹੀਂ ਗੁਰੂ ਜੀ। ਕਹਿੰਦੇ ਫਿਰ ਵੀ ਕੁਛ ਇੱਛਾ ਲੈ ਕੇ ਘਰ ਤੋਂ ਆਏ ਹੋ? ਤੇ ਫਿਰ ਉਹ ਬਜ਼ੁਰਗ ਕਹਿੰਦਾ ਕਿ ਗੁਰੂ ਸਾਹਿਬ ਤੁਸੀਂ ਇੱਕ ਵਾਰ ਸਾਡੇ ਜਿਹੜਾ ਘਰ ਆ ਉੱਥੇ ਚਰਨ ਜ਼ਰੂਰ ਪਾਇਓ, ਇੱਕ ਵਾਰ ਸਾਡੇ ਘਰ 'ਚ ਜਿਹੜਾ ਪ੍ਰਸ਼ਾਦਾ ਪਾਣੀ ਉਹ ਜ਼ਰੂਰ ਛਕਿਓ। ਤੇ ਗੁਰੂ ਰਾਮਦਾਸ ਜੀ ਕਹਿੰਦੇ ਅਸੀਂ ਜ਼ਰੂਰ ਆਵਾਂਗੇ ਤੁਹਾਡੇ ਘਰ, ਪ੍ਰਸ਼ਾਦਾ ਪਾਣੀ ਜ਼ਰੂਰ ਛਕਾਂਗੇ। ਤੇ ਸੁਭਾਵਿਕ ਹੀ ਉਹ ਬਜ਼ੁਰਗ ਅਗਲਾ ਸਵਾਲ ਕਰ ਦਿੰਦਾ ਕਿ ਗੁਰੂ ਸਾਹਿਬ ਤੁਸੀਂ ਕਿੰਨੇ ਕੁ ਜਾਣੇ ਹੋਵੋਗੇ ਜਿਹੜੇ ਸਾਡੇ ਗ੍ਰਹਿ ਵਿਖੇ ਆਓਗੇ? ਤੇ ਗੁਰੂ ਸਾਹਿਬ ਕਹਿੰਦੇ ਆ ਜੀ ਤੀਹ ਚਾਲੀ ਸਿੱਖ ਹੋਣਗੇ ਸਾਡੇ ਨਾਲ। ਤੇ ਉਹ ਬਜ਼ੁਰਗ ਅੱਗੋਂ ਕਹਿੰਦਾ ਜੀ ਫਿਰ ਤੁਸੀਂ ਆਉਣ ਨੂੰ ਰਹਿਣ ਦਿਓ। ਤੇ ਗੁਰੂ ਰਾਮਦਾਸ ਜੀ ਕਹਿੰਦੇ ਕਿਉਂ? ਤੇ ਉਹ ਕਹਿੰਦਾ ਜੀ ਜੇ ਇੰਨੇ ਜਾਣੇ ਹੋਣਗੇ ਨਾ ਫਿਰ ਸਾਡੇ ਤੋਂ ਪ੍ਰਸ਼ਾਦਾ ਨਹੀਂ ਛਕਾਇਆ ਜਾਣਾ, ਕਿਉਂਕਿ ਘਰੇ ਗਰੀਬੀ ਬਹੁਤ ਆ, ਸਾਡੇ ਘਰੇ ਤਾਂ ਗੋਡੇ ਗੋਡੇ ਗਰੀਬੀ ਆ। ਤੇ ਗੁਰੂ ਰਾਮਦਾਸ ਜੀ ਹੱਸ ਪਏ, ਕਹਿੰਦੇ ਜਦੋਂ ਨੂੰ ਅਸੀਂ ਤੁਹਾਡੇ ਘਰੇ ਪ੍ਰਸ਼ਾਦਾ ਪਾਣੀ ਛਕਣ ਆਉਣਾ ਭਾਈ, ਉਸ ਟਾਈਮ ਤੁਹਾਡੇ ਘਰੇ ਅਮੀਰੀਆਂ ਹੋਣਗੀਆਂ, ਤੁਸੀਂ ਹਵੇਲੀਆਂ ਵਾਲੇ ਹੋਵੋਗੇ।
ਤੇ ਉਹ ਪੁੱਛਦਾ ਬਜ਼ੁਰਗ ਕਿ ਉਹ ਵਕਤ ਕਦੋਂ ਆਊਗਾ? ਤੇ ਗੁਰੂ ਰਾਮਦਾਸ ਜੀ ਕਹਿੰਦੇ, ਨਾ ਤਾਂ ਅਸੀਂ ਉਦੋਂ ਸਰੀਰਕ ਰੂਪ ਵਿੱਚ ਦੁਨੀਆ ਤੇ ਹੋਵਾਂਗੇ ਤੇ ਨਾ ਤੁਸੀਂ ਦੁਨੀਆ ਤੇ ਹੋਵੋਗੇ, ਅਸੀਂ ਨੌਵੇਂ ਜਾਮੇ ਦੇ ਵਿੱਚ ਤੁਹਾਡੇ ਘਰੇ ਆਵਾਂਗੇ ਤੇ ਪ੍ਰਸ਼ਾਦ ਪਾਣੀ ਜਿਹੜਾ ਉਸ ਟਾਈਮ ਉੱਥੇ ਛਕਾਂਗੇ। ਤੇ ਉਸ ਤੋਂ ਬਾਅਦ ਕੀ ਹੁੰਦਾ ਕਿ ਗੁਰੂ ਰਾਮਦਾਸ ਜੀ ਤੋਂ ਬਾਅਦ ਗੁਰੂ ਅਰਜਨ ਦੇਵ ਜੀ, ਗੁਰੂ ਹਰਗੋਬਿੰਦ ਸਾਹਿਬ ਜੀ, ਗੁਰੂ ਹਰਰਾਏ ਜੀ, ਸ਼੍ਰੀ ਗੁਰੂ ਹਰਕ੍ਰਿਸ਼ਨ ਜੀ ਤੋਂ ਬਾਅਦ ਗੁਰੂ ਤੇਗ ਬਹਾਦਰ ਜੀ ਜਦੋਂ ਗੁਰਗੱਦੀ ਸੰਭਾਲਦੇ ਆ, ਤੇ ਉਧਰੋਂ ਉਸ ਬਜ਼ੁਰਗ ਦੀਆਂ ਪੀੜ੍ਹੀਆਂ ਅੱਗੇ ਪੁੱਤਰ, ਗਾਂਹ ਪੋਤਰੇ, ਗਾਂਹ ਪੜੋਤੇ ਜਿਹੜੇ ਹੁੰਦੇ ਆ ਉਹ ਹੋ ਚੁੱਕੇ ਹੁੰਦੇ ਆ। ਤੇ ਜਦੋਂ ਗੁਰੂ ਸਾਹਿਬ ਪਟਿਆਲੇ ਤੋਂ ਭਵਾਨੀਗੜ੍ਹ ਵੱਲ ਜਾਂਦੇ ਆ ਤੇ ਆਲੋਵਾਲ ਰੁਕਦੇ ਆ, ਤੇ ਆਲੋਵਾਲ ਕਿੱਥੇ ਰੁਕਦੇ ਆ? ਇੱਕ ਸੇਠ, ਇੱਕ ਦੀਵਾਨ ਦੇ ਘਰੇ। ਤੇ ਦੀਵਾਨ ਦਾ ਖਿਤਾਬ ਉਹਨਾਂ ਨੂੰ ਦਿੱਤਾ ਸੀਗਾ ਸ਼ਾਹਜਹਾਨ ਨੇ ਔਰੰਗਜ਼ੇਬ ਤੋਂ ਪਹਿਲਾਂ। ਤੇ ਉਸ ਦੀਵਾਨ ਦਾ ਨਾਂ ਸੀ ਟੋਡਰਮੱਲ। ਉਹ ਉਸੇ ਬਜ਼ੁਰਗ ਦੀ ਪੀੜ੍ਹੀ ਦੇ ਵਿੱਚੋਂ ਸੀ ਜਿਨ੍ਹਾਂ ਨੂੰ ਸ੍ਰੀ ਗੁਰੂ ਰਾਮਦਾਸ ਜੀ ਨੇ ਕਿਹਾ ਸੀ ਕਿ ਅਸੀਂ ਤੁਹਾਡੇ ਘਰੇ ਪ੍ਰਸ਼ਾਦਾ ਛਕਣ ਜ਼ਰੂਰ ਆਵਾਂਗੇ, ਪਰ ਨੌਵੇਂ ਜਾਮੇ ਦੇ ਵਿੱਚ। ਤੇ ਜਦੋਂ ਗੁਰੂ ਤੇਗ ਬਹਾਦਰ ਜੀ ਉਹਨਾਂ ਦੇ ਘਰੇ ਜਾਂਦੇ ਆ, ਪ੍ਰਸ਼ਾਦ ਪਾਣੀ ਛਕਦੇ ਆ, ਕੀਰਤਨ ਵੀ ਹੁੰਦਾ, ਤੇ ਅਗਲੇ ਦਿਨ ਸ੍ਰੀ ਗੁਰੂ ਤੇਗ ਬਹਾਦਰ ਜੀ ਜਦੋਂ ਉਹਨਾਂ ਦੇ ਘਰੋਂ ਚੱਲਣ ਲੱਗਦੇ ਆ ਤੇ ਉਹ ਇੱਕ ਦੁਸ਼ਾਲਾ ਜਿਹੜਾ ਭੇਟ ਕਰਦਾ ਹੈ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ, ਤੇ ਨਾਲ ਇੱਕ ਜਿਹੜਾ ਥਾਲ ਹੁੰਦਾ ਇੱਕ ਅਸ਼ਰਫੀਆਂ ਦਾ, ਸੋਨੇ ਦੀਆਂ ਮੋਹਰਾਂ ਦਾ, ਉਹ ਗੁਰੂ ਤੇਗ ਬਹਾਦਰ ਜੀ ਨੂੰ ਭੇਟ ਕਰਦਾ ਹੈ। ਗੁਰੂ ਤੇਗ ਬਹਾਦਰ ਜੀ ਹੱਥ ਨਾਲ ਉਹ ਥਾਲ ਪਰਾਂ ਕਰ ਦਿੰਦੇ ਆ ਤੇ ਕਹਿੰਦੇ ਕਿ ਦੀਵਾਨ ਜੀ, ਇਹ ਮੋਹਰਾਂ ਥੋੜ੍ਹੀਆਂ, ਸਾਨੂੰ ਜ਼ਿਆਦਾ ਚਾਹੀਦੀਆਂ। ਤੇ ਉਹ ਕਹਿੰਦਾ, ਕੋਈ ਗੱਲ ਨਹੀਂ ਗੁਰੂ ਜੀ, ਤਿਜੋਰੀ ਦੇ ਵਿੱਚ ਇੱਕ ਥਾਲ ਆ ਜਿਹੜਾ ਹੋਰ ਭਰਿਆ ਪਿਆ ਮੋਹਰਾਂ ਦਾ, ਤੁਹਾਨੂੰ ਉਹ ਵੀ ਦੇ ਦਿੰਦੇ ਆ। ਕਹਿੰਦਾ, ਨਹੀਂ, ਸਾਨੂੰ ਹੋਰ ਜ਼ਿਆਦਾ ਚਾਹੀਦੀਆਂ, ਇਹ ਥਾਲਾਂ ਨਾਲ ਨਹੀਂ, ਸਾਨੂੰ ਤਾਂ ਗੱਡੇ ਭਰ ਕੇ ਮੋਹਰਾਂ ਚਾਹੀਦੀਆਂ। ਜਿਹੜਾ ਟੋਡਰਮੱਲ ਸੀ ਦੀਵਾਨ, ਉਹ ਕਹਿੰਦਾ, ਗੁਰੂ ਜੀ ਫਿਰ ਤੁਸੀਂ ਵਕਤ ਦਿਓ ਮੈਨੂੰ ਕੱਲ੍ਹ ਤੱਕ ਦਾ, ਮੈਂ ਸਾਰਾ ਕੁਝ ਵੇਚ ਕੇ ਤੁਹਾਨੂੰ ਜਿਹੜੀਆਂ ਉਹ ਮੋਹਰਾਂ ਦੇ ਦਿਆਂਗਾ। ਪਰ ਗੁਰੂ ਜੀ ਹੱਸ ਕੇ ਕਹਿੰਦੇ, ਹਲੇ ਨਹੀਂ ਆ, ਜਦੋਂ ਸਾਨੂੰ ਲੋੜ ਹੋਈ ਨਾ ਅਸੀਂ ਆਪੇ ਮੋਹਰਾਂ ਲੈ ਲਾਂਗੇ ਤੁਹਾਡੇ ਤੋਂ। ਉਸ ਟਾਈਮ ਗੁਰੂ ਤੇਗ ਬਹਾਦਰ ਜੀ ਦੇ ਬਚਨ ਸੀ ਕਿ ਜਦੋਂ ਸਾਨੂੰ ਲੋੜ ਹੋਈ ਨਾ ਅਸੀਂ ਗੱਡੇ ਭਰ ਕੇ ਮੋਹਰਾਂ ਭਾਈ ਸਾਹਿਬ ਤੁਹਾਡੇ ਤੋਂ ਆਪੇ ਲੈ ਲਾਂਗੇ। ਹੁਣ ਦੇਖੋ ਕਹਾਣੀ ਕਿੱਥੇ ਆ ਕੇ ਜੁੜਦੀ ਆ। ਐਕਚੁਅਲੀ ਜਿਹੜੇ ਟੋਡਰਮੱਲ ਸੀ ਨਾ, ਉਹ ਦੋ ਭਰਾ ਸੀ, ਟੋਡਰਮੱਲ ਤੇ ਨਾਗਰਮੱਲ, ਦੋ ਭਰਾ ਸੀਗੇ, ਜੈਨ ਧਰਮ ਨਾਲ ਸੰਬੰਧਿਤ ਇਹਨਾਂ ਨੂੰ ਕਿਹਾ ਜਾਂਦਾ ਕਿ ਉਹ ਸਨ। ਜਦੋਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੁੰਦੀ ਹੈ ਮਾਤਾ ਗੁਜਰ ਕੌਰ ਦੀ ਸਰਹੰਦ ਦੇ ਵਿੱਚ, ਫਤਿਹਗੜ੍ਹ ਸਾਹਿਬ, ਤੇ ਸਰਹੰਦ ਦੇ ਵਿੱਚ ਵੀ ਉਹਨਾਂ ਦੀ ਜਿਹੜੀ ਹਵੇਲੀ ਸੀਗੀ ਟੋਡਰਮੱਲ ਦੀ, ਜਿਹਨੂੰ ਜਹਾਜ਼ ਹਵੇਲੀ ਕਿਹਾ ਜਾਂਦਾ ਹੈ, ਤੇ ਉੱਥੇ ਇਹਨਾਂ ਦੇ ਕਾਫੀ ਬਾਗ ਬਗੀਚੇ ਸੀ। ਤੇ ਇਹ ਇਹਨਾਂ ਦੇ ਰੁਤਬੇ ਦਾ ਪਤਾ ਤਾਂ ਸਾਨੂੰ ਇੱਥੋਂ ਹੀ ਲੱਗ ਜਾਂਦਾ ਕਿਉਂਕਿ ਉਹ ਹਵੇਲੀ ਜਿਹੜਾ ਵਜ਼ੀਰ ਖਾਨ ਸੀ ਉਹਦੇ ਮਹਿਲ ਦੇ ਬਿਲਕੁਲ ਨਜ਼ਦੀਕ ਸੀ।
ਕਿਉਂਕਿ ਜੇ ਪੋਸ਼ ਇਲਾਕੇ ਦੇ ਵਿੱਚ ਅੱਜ ਦੇ ਟਾਈਮ 'ਚ ਆਪਾਂ ਪੋਸ਼ ਇਲਾਕਾ ਕਹਿ ਸਕਦੇ ਹਾਂ, ਜੇ ਕਿਸੇ ਨੇ ਹਵੇਲੀ ਬਣਾਉਣੀ ਹੈ ਤਾਂ ਮਤਲਬ ਕਿ ਬਹੁਤ ਜ਼ਿਆਦਾ ਪਹੁੰਚ ਵਾਲਾ ਬੰਦਾ ਹੋਊਗਾ, ਰਸੂਖ ਵਾਲਾ ਬੰਦਾ ਹੋਏਗਾ। ਉਸ ਤੋਂ ਬਾਅਦ ਕੀ ਹੁੰਦਾ, ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣ ਕੇ ਸ਼ਹੀਦ ਕਰ ਦਿੱਤਾ ਜਾਂਦਾ ਹੈ ਤੇ ਮਾਤਾ ਗੁਜਰੀ ਨੂੰ ਇਤਿਹਾਸਕਾਰਾਂ ਨੇ ਬੜੇ ਵੱਖੋ ਵੱਖਰੇ ਦੇ ਤੇ ਮੈਂ ਇੱਕ ਇਤਿਹਾਸਕਾਰ ਨੂੰ ਸ਼ਾਇਦ ਕਿਤੇ ਕਥਾ ਕਰਦੇ ਸੁਣਿਆ ਸੀ, ਉਹ ਤਾਂ ਇੱਥੋਂ ਤੱਕ ਵੀ ਸਾਡੇ ਕਹੀ ਜਾਂਦੇ ਆ ਕਿ ਮਾਤਾ ਗੁਜਰੀ ਜੀ ਵੇਖਦੇ ਰਹੇ ਠੰਡੇ ਬੁਰਜ ਤੇ ਖੜ੍ਹੇ ਹੋ ਕੇ, ਜਦੋਂ ਛੋਟੇ ਸਾਹਿਬਜ਼ਾਦਿਆਂ ਦੇ ਸਿਰ ਦੀਵਾਰਾਂ 'ਚ ਲੁੱਕ ਗਏ, ਉਹਨਾਂ ਨੇ ਛਲਾਂਗ ਮਾਰ ਦਿੱਤੀ। ਬਟ ਇੱਦਾਂ ਦਾ ਕੁਛ ਨਹੀਂ ਸੀ। ਅਸੀਂ ਖੁਦ ਖੁਸ਼ੀਆਂ ਬਣਾਉਣ ਦੀ ਕੋਸ਼ਿਸ਼ ਪਤਾ ਨਹੀਂ ਕਿਉਂ ਕਰ ਰਹੇ ਆ, ਕਿਉਂ ਕਿਉਂ ਵਿਗਾੜਿਆ ਜਾ ਰਿਹਾ ਸਾਡਾ ਇਤਿਹਾਸ। ਅਸਲ ਦੇ ਵਿੱਚ ਜੇ ਸਿੱਖ ਤਵਾਰੀਖ ਪੜ੍ਹੋਗੇ, ਉਹਦੇ ਵਿੱਚ ਤਾਂ ਇੱਥੋਂ ਤੱਕ ਜ਼ਿਕਰ ਆ ਕਿ ਮਾਤਾ ਗੁਜਰੀ ਨੂੰ ਵੀ ਸ਼ਹੀਦ ਕੀਤਾ ਗਿਆ ਬਕਾਇਦਾ। ਛੋਟੇ ਸਾਹਿਬਜ਼ਾਦਿਆਂ ਤੋਂ ਬਾਅਦ ਮਾਤਾ ਗੁਜਰੀ ਨੂੰ ਖੁਦ ਸ਼ਹੀਦ ਕੀਤਾ ਗਿਆ ਉਹਨਾਂ ਵੱਲੋਂ। ਤੇ ਕੁਝ ਇਤਿਹਾਸਕਾਰਾਂ ਦਾ ਮੰਨਣਾ ਕਿ ਉਹ ਠੰਡੇ ਬੁਰਜ 'ਚ ਬੈਠੇ ਪ੍ਰਾਣ ਤਿਆਗ ਗਏ ਸੀ। ਸੋ ਜਦੋਂ ਉਹ ਜਦੋਂ ਇੱਦਾਂ ਹੋਇਆ, ਉਹਨਾਂ ਦੀਆਂ ਸ਼ਹੀਦੀਆਂ ਹੋ ਚੁੱਕੀਆਂ ਤੇ ਉਹਨਾਂ ਦੀਆਂ ਜਿਹੜੀਆਂ ਲਾਸ਼ਾਂ ਸੀ ਨਾ, ਹੰਸਲਾ ਨਦੀ ਜਿਹੜੀ ਉਸ ਟਾਈਮ ਠੰਡੇ ਬੁਰਜ ਦੇ ਕੋਲ ਦੀ ਵਗਦੀ ਸੀ, ਉੱਥੇ ਸੁੱਟੀਆਂ ਗਈਆਂ। ਉੱਥੇ ਕਿਉਂ ਸੁੱਟੀਆਂ ਗਈਆਂ? ਕਿਉਂਕਿ ਜਿਹੜਾ ਜੰਗਲੀ ਜਾਨਵਰ ਆ ਉਹਨਾਂ ਲਾਸ਼ਾਂ ਨੂੰ ਖਾ ਜਾਊਗਾ। ਪਰ ਕਿਹਾ ਜਾਂਦਾ ਕਿ ਇੱਕ ਆਦਮਖੋਰ ਜਿਹੜਾ ਸ਼ੇਰ ਸੀ ਨਾ, ਉਹ ਲਾਸ਼ਾਂ ਦੇ ਕੋਲੇ ਬੈਠਾ ਰਿਹਾ ਸੀ ਤੇ ਸ਼ੇਰ ਕਦੇ ਮੁਰਦਾ ਜਿਹੜੀਆਂ ਲਾਸ਼ਾਂ ਹੁੰਦੀਆਂ ਉਹਨਾਂ ਨੂੰ ਖਾਂਦਾ ਨਹੀਂ ਆ, ਤੇ ਜਿੱਥੇ ਸ਼ੇਰ ਹੋਵੇ ਉੱਥੇ ਹੋਰ ਕੋਈ ਜਾਨਵਰ ਵੀ ਨਹੀਂ ਆਉਂਦਾ। ਕਹਿੰਦੇ ਉਹ ਲਾਸ਼ਾਂ ਦੇ ਨੇੜੇ ਕੋਈ ਜਾਨਵਰ ਨਹੀਂ ਸੀ ਆਇਆ ਉਹਨਾਂ ਨੂੰ ਖਾਣ। ਤੇ ਜਦੋਂ ਦੀਵਾਨ ਟੋਡਰਮੱਲ ਨੂੰ ਇਸ ਗੱਲ ਦਾ ਪਤਾ ਲੱਗਦਾ, ਉਹ ਕਹਿੰਦਾ ਕਿ ਮੈਂ ਲਾਸ਼ਾਂ ਦਾ ਜਿਹੜਾ ਸ਼ਿਸ਼ਕਾਰ ਆ ਉਹ ਕਰਨਾ ਹੈ। ਤੇ ਜਾ ਕੇ ਜਦੋਂ ਵਜ਼ੀਰ ਖਾਨ ਨੂੰ ਮਿਲਦਾ ਹੈ, ਸੂਬਾ ਸਰਹੰਦ ਇੱਕ ਗੱਲ ਕਹਿੰਦਾ ਦੀਵਾਨ ਟੋਡਰਮੱਲ ਨੂੰ ਕਿ ਜਿਹੜਾ ਇਹਨਾਂ ਦਾ ਸ਼ਿਸ਼ਕਾਰ ਆ ਨਾ, ਉਹ ਸਰਹੰਦ 'ਚ ਨਹੀਂ ਹੋ ਸਕਦਾ, ਤੁਸੀਂ ਜਗ੍ਹਾ ਜੇ ਸ਼ਿਸ਼ਕਾਰ ਲਈ ਦੇਖਣੀ ਆ ਤਾਂ ਸਰਹੰਦ ਤੋਂ ਬਾਹਰ ਦੇਖੋ। ਤੇ ਦੀਵਾਨ ਟੋਡਰਮੱਲ ਜੀ ਚੌਧਰੀ ਅੱਤੇ ਨੂੰ ਜਾ ਕੇ ਮਿਲਦਾ, ਕਿਉਂਕਿ ਜਿਹੜਾ ਸ਼ਿਸ਼ਕਾਰ ਹੋਇਆ ਨਾ ਛੋਟੇ ਸਾਹਿਬਜ਼ਾਦਿਆਂ ਦਾ, ਉਹ ਸਰਹੰਦ 'ਚ ਨਹੀਂ ਹੋਇਆ ਸੀ, ਉਹ ਅੱਤੇ ਵਾਲੀ ਜਿਹੜਾ ਪਿੰਡ ਸੀ ਉਹਦੇ ਉਹਦੇ ਇਲਾਕੇ ਦੇ ਵਿੱਚ ਹੋਇਆ ਸੀਗਾ, ਸਰਹੰਦ ਤੋਂ ਬਾਹਰ ਸੀ। ਜੇ ਤੁਸੀਂ ਪੁਰਾਣਾ ਕਿਤੇ ਮੈਪ ਕੱਢੋਗੇ ਨਾ, ਤੇ ਅੱਤੇ ਵਾਲੀ ਪਿੰਡ 'ਚ ਉਹ ਜਗ੍ਹਾ ਪੈਂਦੀ ਸੀ ਜਿੱਥੇ ਅੱਜ ਗੁਰਦੁਆਰਾ ਜੋਤੀ ਸਰੂਪ ਸਾਹਿਬ ਆ। ਸੋ ਅੱਤੇ ਪਿੰਡ ਦੇ ਵਿੱਚ ਉਹ ਜਗ੍ਹਾ ਦੇਖਦਾ, ਉਹ ਜਗ੍ਹਾ ਹੁੰਦੀ ਹੈ ਚਾਰ ਬਾਏ ਚਾਰ, ਯਾਨੀ ਕਿ ਬਾਰਾਂ ਗਜ਼ ਇਤਿਹਾਸਕਾਰਾਂ ਨੇ ਉਹ ਜਗ੍ਹਾ ਦਾ ਜਿਹੜੀ ਮਿਣਤੀ ਉਹ ਦੱਸੀ ਹੋਈ ਆ। ਤੇ ਉਹ ਜਗ੍ਹਾ ਜਦੋਂ ਪਸੰਦ ਕਰ ਲੈਂਦਾ ਤੇ ਉਸ ਤੋਂ ਬਾਅਦ ਵਜ਼ੀਰ ਖਾਂ ਕਹਿੰਦਾ ਕਿ ਹੁਣ ਇਸ ਜਗ੍ਹਾ ਦੇ ਉੱਤੇ ਮੋਹਰਾਂ ਵਿਛ ਵਿਛਾ ਕੇ ਤੁਸੀਂ ਖਰੀਦੋ। ਤੇ ਉਸ ਟਾਈਮ ਦੀਵਾਨ ਟੋਡਰਮੱਲ ਗੱਡੇ ਭਰ ਕੇ ਮੋਹਰਾਂ ਲੈ ਕੇ ਆਉਂਦਾ। ਤੇ ਕਿਸੇ ਟਾਈਮ ਗੁਰੂ ਤੇਗ ਬਹਾਦਰ ਜੀ ਨੇ ਕਿਹਾ ਸੀ ਕਿ ਦੀਵਾਨ ਜੀ, ਅਸੀਂ ਇਹ ਥਾਲ ਮੋਹਰਾਂ ਦਾ ਨਹੀਂ ਲੈਣਾ, ਅਸੀਂ ਤਾਂ ਤੁਹਾਡੇ ਤੋਂ ਗੱਡੇ ਭਰ ਕੇ ਮੋਹਰਾਂ ਲੈਣੀਆਂ। ਤੇ ਗੱਡੇ ਭਰ ਕੇ ਜਦੋਂ ਮੋਹਰਾਂ ਲਿਆਉਂਦਾ ਤੇ ਮੋਹਰਾਂ ਵਿਛਾਉਣ ਲੱਗਦਾ, ਤੇ ਉਸ ਟਾਈਮ ਵਜ਼ੀਰ ਖਾਂ ਇੱਕ ਗੱਲ ਕਹਿੰਦਾ ਕਿ ਮੋਹਰਾਂ ਵਿਛਾਉਣੀਆਂ ਨਹੀਂ ਆ, ਮੋਹਰਾਂ ਖੜੀਆਂ ਕਰਨੀਆਂ, ਇੱਕ ਇੱਦਾਂ ਨਾਲ ਜੋੜ ਜੋੜ ਕੇ।
ਤੇ ਇਤਿਹਾਸ ਵਿੱਚ ਲਿਖਿਆ ਮਿਲਦਾ ਕਿ ਦੀਵਾਨ ਟੋਡਰਮਲ ਜੀ ਨੇ ਨਾ ਤਕਰੀਬਨ ਅਠੱਤਰ ਹਜ਼ਾਰ ਜਿਹੜੀਆਂ ਅਸ਼ਰਫੀਆਂ ਉਹ ਮੋਹਰਾਂ ਸੀ, ਉੱਥੇ ਖੜ੍ਹੇ ਰੁੱਖ ਜਿਹੜੀਆਂ ਚਿਣੀਆਂ ਸੀ, ਤੇ ਉਹਨਾਂ ਦਾ ਜਿਹੜਾ ਇੱਕ ਮੋਹਰ ਸੀ ਜਿਹੜਾ ਉਹਦਾ ਸਾਈਜ਼ ਸਵਾ ਇੰਚ ਦੇ ਕਰੀਬ ਸੀਗਾ, ਤੇ ਜਿਹੜਾ ਉਹਦਾ weight ਸੀ, ਉਹਦਾ ਵਜ਼ਨ ਸੀ, ਉਹਦਾ ਭਾਰ ਉਹ ਇੱਕ ਤੋਲਾ ਸੀ। ਯਾਨੀ ਕਿ ਜੇ ਅਠੱਤਰ ਹਜ਼ਾਰ ਮੋਹਰਾਂ ਉੱਥੇ ਵਿਛਾਈਆਂ ਗਈਆਂ ਤਾਂ ਜਿਹੜਾ ਸੋਨੇ ਦਾ ਵਜ਼ਨ ਬਣਦਾ ਉਹ ਸੱਤ ਸੌ ਅੱਸੀ ਕਿੱਲੋ ਬਣਦਾ, ਸੱਤ ਕੁਇੰਟਲ ਤੇ ਅੱਸੀ ਕਿੱਲੋ। ਤੇ ਜੇ ਅੱਜ ਦੇ ਹਿਸਾਬ ਨਾਲ ਕੈਲਕੂਲੇਸ਼ਨ ਆਪਾਂ ਕਰੀਏ ਤਾਂ ਤਕਰੀਬਨ ਇਹ ਚਾਰ ਸੌ ਤੀਹ ਕਰੋੜ, ਚਾਰ ਸੌ ਤੀਹ ਕਰੋੜ ਕੀਮਤ ਬਣਦੀ ਹੈ ਸਿਰਫ ਇੱਕ ਬਾਰਾਂ ਗਜ ਜਗ੍ਹਾ ਦੀ, ਯਾਨੀ ਕਿ ਦੁਨੀਆ ਦੀ ਸਭ ਤੋਂ ਮਹਿੰਗੀ ਜਗ੍ਹਾ, ਉਸ ਤੋਂ ਮਹਿੰਗੀ ਜਗ੍ਹਾ ਕੋਈ ਦੁਨੀਆ 'ਚ ਖਰੀਦ ਨਹੀਂ ਸਕਿਆ। ਤੇ ਇਤਿਹਾਸ ਵਿੱਚ ਜ਼ਿਕਰ ਮਿਲਦਾ ਕਿ ਜਦੋਂ ਉਸ ਤੋਂ ਬਾਅਦ ਮੋਤੀ ਮਹਿਰਾ ਦਾ ਜਿਹੜਾ ਪਰਿਵਾਰ ਹੈਗਾ, ਜਦੋਂ ਉਹ ਵੀ ਕੋਹਲੂ 'ਚ ਪੀੜ ਦਿੱਤਾ ਜਾਂਦਾ, ਤੇ ਉਸ ਤੋਂ ਬਾਅਦ ਜਿਹੜਾ ਹੁੰਦਾ ਭਾਈ ਟੋਡਰਮਲ ਜੀ ਦਾ ਪਰਿਵਾਰ, ਉਹਨੂੰ ਵੀ ਜਿਹੜਾ ਤੰਗ ਕੀਤਾ ਜਾਂਦਾ ਤੇ ਉਹ ਉੱਥੋਂ ਚਲੇ ਜਾਂਦੇ ਆ ਚਲੇ ਜਾਂਦੇ ਆ ਤੇ ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨਾਲ ਉਹਨਾਂ ਦੀ ਮੁਲਾਕਾਤ ਬਾਅਦ ਦੇ ਵਿੱਚ ਹੁੰਦੀ ਆ, ਇਤਿਹਾਸ ਦੇ ਵਿੱਚ ਲਿਖਿਆ ਜ਼ਿਕਰ ਮਿਲਦਾ ਕਿ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਨੂੰ ਕਹਿੰਦੇ ਆ ਕਿ ਦੀਵਾਨ ਟੋਡਰਮੱਲ ਮੰਗ ਕੀ ਮੰਗਣਾ? ਤੇ ਉਹ ਮੰਗਦੇ ਪਤਾ ਕੀ ਆ? ਉਹ ਕਹਿੰਦੇ ਸਾਡੀ ਵੰਸ਼ ਨਾ ਅੱਗੇ ਵਧੇ, ਕਿ ਜੇ ਤੁਸੀਂ ਦੇਣ ਲੱਗੇ ਹੋ ਨਾ ਤੇ ਜਿਹੜੇ ਸਾਡੀ ਵੰਸ਼ ਆ ਉਹ ਅੱਗੇ ਨਾ ਵਧੇ। ਅਸਲ ਦੇ ਵਿੱਚ ਟੋਡਰਮੱਲ ਤੇ ਨਾਗਰਮੱਲ ਇਹ ਦੋ ਭਰਾ ਸੀਗੇ ਜਿਨ੍ਹਾਂ ਨੇ ਸ਼ਿਸ਼ਕਾਰ ਕੀਤਾ ਸੀ, ਬਟ ਇਤਿਹਾਸ 'ਚ ਜ਼ਿਆਦਾ ਅਸੀਂ ਇਕੱਲੇ ਦੀਵਾਨ ਟੋਡਰਮੱਲ ਨੂੰ ਯਾਦ ਕਰਦੇ ਹਾਂ ਤੇ ਨਾਗਰਮੱਲ ਨੂੰ ਅਸੀਂ ਵਿਸਾਰ ਹੀ ਦਿੰਦੇ ਹਾਂ। ਇਹ ਦੋ ਸੀਗੇ, ਟੋਡਰਮੱਲ ਤੇ ਨਾਗਰਮੱਲ। ਤੇ ਜਦੋਂ ਪੁੱਛਦੇ ਆ ਕਿ ਇੱਦਾਂ ਕਿਉਂ, ਤੇ ਭਾਈ ਟੋਡਰਮੱਲ ਜੀ ਦਾ ਉਸ ਟਾਈਮ ਜਵਾਬ ਪਤਾ ਕੀ ਸੀ ਕਿ ਅੱਜ ਉਹ ਜਗ੍ਹਾ ਅਸੀਂ ਖਰੀਦਤੀ ਸ਼ਿਸ਼ਕਾਰ ਲਈ, ਤੇ ਮੈਂ ਨਹੀਂ ਚਾਹੁੰਦਾ ਕਿ ਕੱਲ੍ਹ ਨੂੰ ਮੇਰੀ ਪੀੜ੍ਹੀ ਦੇ ਵਿੱਚੋਂ ਉੱਠ ਕੇ ਕੋਈ ਇਹ ਦਾਅਵਾ ਕਰੇ ਕਿ ਇਹ ਜਗ੍ਹਾ ਸਾਡੇ ਪੁਰਖਿਆਂ ਨੇ ਖਰੀਦੀ ਸੀ, ਇਹ ਸਾਡੀ ਜਗ੍ਹਾ ਹੈ, ਸਾਡਾ ਇਹ 'ਤੇ ਹੱਕ ਆ। ਕਹਿੰਦਾ ਇਹ ਜਗ੍ਹਾ ਅਸੀਂ ਗੁਰੂ ਲਈ ਖਰੀਦੀ ਸੀ ਤੇ ਸਾਹਿਬਜ਼ਾਦਿਆਂ ਦੇ ਸ਼ਿਸ਼ਕਾਰ ਲਈ ਖਰੀਦੀ ਸੀ, ਇਸ 'ਤੇ ਸਾਡਾ ਕੋਈ ਹੱਕ ਨਹੀਂ ਆ, ਇਹ ਗੁਰੂ ਦੇ ਨਾਂ 'ਤੇ ਹੀ ਆ ਜਗ੍ਹਾ, ਤੇ ਇਸ ਕਰਕੇ ਸਾਡੀ ਵੰਸ਼ 'ਚ ਕੋਈ ਵੀ ਇੱਕ ਵੀ ਪਰਿਵਾਰ ਦਾ ਜੀਅ ਜਿਉਂਦਾ ਨਾ ਬਚੇ ਜਿਹੜਾ ਇਹ ਦਾਅਵਾ ਕਰ ਸਕੇ ਕਿ ਇਹ ਜਗ੍ਹਾ ਸਾਡੇ ਪੁਰਖਿਆਂ ਨੇ ਖਰੀਦੀ ਸੀ, ਇਹਦੇ ਮਾਲਕ ਅਸੀਂ ਹਾਂ। ਤੇ ਇਹ ਸੀ ਦੀਵਾਨ ਟੋਡਰਮੱਲ ਦੀ ਉਹ ਕੁਰਬਾਨੀ, ਜਿਹੜੀ ਕਿ ਅਸੀਂ ਤਕਰੀਬਨ ਯਾਦ ਤਾਂ ਹਰ ਇੱਕ ਕਰਦੇ ਹਾਂ। ਸਾਨੂੰ ਇਹ ਵੀ ਪਤਾ ਕਿ ਦੁਨੀਆ ਦੀ ਸਭ ਤੋਂ ਮਹਿੰਗੀ ਜਗ੍ਹਾ ਜਿਹੜੀ ਸਰਹੰਦ ਦੇ ਵਿੱਚ ਹੈ, ਪਰ ਪਿਛੋਕੜ ਬਾਰੇ ਤੇ ਜਾਂ ਉਹ ਏਡੇ ਵੱਡੇ ਮੁਕਾਮ 'ਤੇ ਸ੍ਰੀ ਗੁਰੂ ਰਾਮਦਾਸ ਜੀ ਤੋਂ ਲੈ ਕੇ ਕਿਵੇਂ ਪਹੁੰਚੇ ਸੀ ਤੇ ਗੁਰੂ ਤੇਗ ਬਹਾਦਰ ਨੇ ਉਹਨਾਂ ਨੂੰ ਕਿਵੇਂ ਕਿਹਾ ਸੀ ਕਿ ਅਸੀਂ ਜਦੋਂ ਤੁਹਾਡੇ ਤੋਂ ਮੋਹਰਾਂ ਲੈਣੀਆਂ ਹੋਈਆਂ ਨਾ ਉਦੋਂ ਗੱਡੇ ਭਰ ਕੇ ਲਵਾਂਗੇ। ਸੋ ਇੰਨੇ ਕੁ ਇਤਿਹਾਸ ਨਾਲ ਸਾਂਝ ਪਾਈ ਸੀ ਅੱਜ ਆਪਾਂ, ਤੇ ਜੇ ਵੀਡੀਓ ਚੰਗੀ ਲੱਗੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਓ। ਮਿਲਦੇ ਹਾਂ ਬਹੁਤ ਜਲਦ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ।